ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓਆਂ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਲਓ ਜੀ, ਅੱਜ ਹੈਗਾ ਦਿਨ ਐਤਵਾਰ, ਠੀਕ ਆ ਬਾਈ। ਐਤਵਾਰ ਨੂੰ ਆਪਾਂ ਨੇ ਸੇਲ ਲਾਤੀ, ਤਿੰਨ ਸੌ ਦਾ ਇੱਕ ਹੈ ਬਾਈ, ਪੰਜ ਸੌ ਦੇ ਦੋ ਆ ਬਾਈ ਜੀ। ਜਿਹਨੇ ਕਿਸੇ ਨੇ ਲੈ ਕੇ ਜਾਣਾ ਬਾਈ, ਅੱਜ ਅੱਜ ਦਾ ਦਿਨ ਆ ਕੇ ਲੈ ਜਿਓ। ਤਿੰਨ ਸੌ ਦਾ ਇੱਕ ਹੈ ਬਾਈ, ਪੰਜ ਸੌ ਦੇ ਦੋ ਹੈ। ਲਾਤੀ ਸੇਲ, ਘਟਾ ਤੇ ਰੇਟ, ਠੀਕ ਹੈ ਬਾਈ ਜੀ। ਆਹ ਦੇਖ ਲਓ, ਕਬੂਤਰ ਇੱਕ ਤੋਂ ਇੱਕ ਆਏ ਹੋਏ ਆਪਣੇ ਕੋਲੋਂ, ਦੇਖ ਸਕਦੇ ਹੋ। ਸੰਡੇ ਸੇਲ ਲਾਤੀ ਬਾਈ, ਸਪੈਸ਼ਲ ਸੰਡੇ ਸੇਲ। ਲਓ ਜੀ ਬਾਈ, ਕਰ ਲਓ ਦਰਸ਼ਨ ਕਬੂਤਰਾਂ ਦੇ, ਠੀਕ ਹੈ ਜੀ। ਇੱਕ ਤੋਂ ਇੱਕ ਕਬੂਤਰ ਆਏ ਹੋਏ ਆਪਣੇ ਕੋਲ ਬਾਈ। ਡਿਲੀਵਰੀ ਆਪਾਂ ਕਰਨੀ ਨਹੀਂ ਹੈਗੀ। ਜੇ ਕੋਈ ਕਹੇ ਵੀ ਡਿਲੀਵਰੀ, ਡਿਲੀਵਰੀ ਨਹੀਂ ਆਪਾਂ ਕਰਦੇ ਬਾਈ। ਆਪਾਂ ਘਰੋਂ ਹੀ ਕਬੂਤਰ ਚੁਕਾਉਣੇ ਆ ਬਾਈ ਜੀ, ਡਿਲੀਵਰੀ ਵਾਲਾ ਆਪਾਂ ਕੰਮ ਨਹੀਂ ਕਰਦੇ ਬਾਈ ਜੀ। ਨਾ ਆਪਾਂ ਨੂੰ ਕਿਹਾ ਬਾਈ ਵੀ ਡਿਲੀਵਰੀ ਕਰਨੀ ਹੈ, ਠੀਕ ਹੈ ਬਾਈ ਜੀ। ਲਓ ਬਾਈ ਜੀ, ਡਿਲੀਵਰੀ ਆਪਾਂ ਕਰਨੀ ਨਹੀਂ ਹੈਗੀ। ਆਹ ਲਓ ਜੀ, ਕਬੂਤਰ ਦੇਖ ਲਓ, ਇੱਕ ਤੋਂ ਇੱਕ ਆਏ ਹੋਏ ਆਪਣੇ ਕੋਲੋਂ, ਕਰੋ ਚੈੱਕ। ਤਿੰਨ ਸੌ ਦਾ ਇੱਕ ਬਾਈ ਜੀ, ਪੰਜ ਸੌ ਦੇ ਦੋ। ਲਓ ਜੀ, ਗੋਲਾ ਕਬੂਤਰ ਦੇਖੋ, ਮੌਜ ਹੈਗਾ। ਆਹ ਦੇਖ ਲਓ ਬਾਕੀ, ਤਿੰਨ ਸੌ ਦਾ ਇੱਕ, ਪੰਜ ਸੌ ਦੇ ਦੋ ਬਾਈ ਜੀ। ਸੰਡੇ ਸੇਲ ਲਾ ਦੇ ਬਈ ਆਪਾਂ, ਸੰਡੇ ਸੇਲ। ਕੋਈ ਰੰਗ ਲਾਉਣ ਦੀ ਲੋੜ ਵੀ ਨਹੀਂ ਕਬੂਤਰਾਂ ਦੇ, ਰੰਗ ਲੱਗੇ ਲਗਾਏ ਆਏ ਹੋਏ ਆ ਬਾਈ ਆਪਣੇ ਕੋਲ। ਕਾਲੇ ਪੋਟੇ, ਲਾਲ ਕੰਤਾਂ, ਲਾਲ ਪੋਟੇ, ਹਰੀਆਂ ਕੰਤਾਂ, ਦੇਖ ਲਓ ਬਾਈ, ਰੰਗ ਵੀ ਲੱਗੇ ਲਗਾਏ ਆਏ ਹੋਏ ਆ ਬਾਈ। ਕਰੋ ਬਾਈ ਜੀ ਚੈੱਕ ਕਬੂਤਰਾਂ ਨੂੰ। ਲਓ ਜੀ, ਅੱਜ ਅੱਜ ਦਾ ਦਿਨ ਹੈ, ਸਿਰਫ ਐਤਵਾਰ ਦਾ ਦਿਨ ਹੈ ਬਾਈ ਜੀ, ਤਾਂ ਹੀ ਅਸੀਂ ਸਵੇਰੇ ਸਵੇਰੇ ਵੀਡੀਓ ਬਣਾ ਕੇ ਪਾਈ ਆ ਬਾਈ। ਲਓ ਬਾਈ ਜੀ, ਕਰ ਲਓ ਚੈੱਕ, ਕਬੂਤਰ ਇੱਕ ਤੋਂ ਇੱਕ ਆਇਆ ਹੋਇਆ ਬਾਈ ਜੀ। ਤਿੰਨ ਸੌ ਦਾ ਇੱਕ ਹੈ, ਪੰਜ ਸੌ ਦੇ ਦੋ ਆ ਬਾਈ ਜੀ। ਜਿਹਨੇ ਵੀ ਲੈ ਕੇ ਜਾਣੇ, ਆਪਣੇ ਘਰੋਂ ਆ ਕੇ ਲਿਜਾ ਸਕਦੇ ਹੋ, ਅਸੀਂ ਬਾਈ ਡਿਲੀਵਰੀ ਨਹੀਂ ਕਰਨੀ। ਲਓ ਜੀ, ਤਿੰਨ ਸੌ ਦਾ ਇੱਕ, ਪੰਜ ਸੌ ਦੇ ਦੋ ਆ ਬਾਈ ਜੀ। ਅੱਜ ਅੱਜ ਦਾ ਦਿਨ ਸੰਡੇ ਸੇਲ ਲਾਈ ਆ ਬਾਈ, ਕਰ ਲਓ ਬਾਈ ਜੀ ਚੈੱਕ।
ਡਿਲੀਵਰੀ ਆਪਾਂ ਕਰਨੀ ਨਹੀਂ ਬਾਈ, ਠੀਕ ਹੈ ਬਾਈ ਜੀ। ਕਰੋ ਬਾਈ ਚੈੱਕ। ਆਹ ਦੇਖੋ, ਗੁੜ ਰੰਗੇ ਬੈਠੇ ਬਾਈ, ਡੱਬੇ ਗੋਲੇ ਫਿਰਦੇ ਆ ਬਾਈ ਜੀ। ਲਾਲ ਚੀਨੇ, ਕਾਲ ਚੀਨੇ, ਹਰ ਇੱਕ ਤਰ੍ਹਾਂ ਦਾ ਕਬੂਤਰ ਫਿਰਦਾ ਬਾਈ ਆਪਣੇ ਕੋਲ। ਕਰ ਲਓ ਚੈੱਕ ਕੱਲਾ ਕੱਲਾ ਕਬੂਤਰ। ਲਓ ਬਾਈ ਜੀ, ਕਰੋ ਚੈੱਕ। ਦੇਖੋ, ਰੰਗ ਲੱਗੇ ਲਗਾਇਆ ਬਾਈ, ਰੰਗ ਲਾਉਣ ਦੀ ਲੋੜ ਨਹੀਂ ਹੈਗੀ। ਇਹਨਾਂ ਦੇ ਵਿੱਚ ਕੁਛ ਕਬੂਤਰ ਬਦਾਮ ਬਦਾਮਾਂ ਵਾਲੇ ਵੀ ਆ ਬਾਈ, ਬਦਾਮ ਖਾਦੇ ਹੋਏ ਕਬੂਤਰ ਆ ਬਾਈ ਇਹਨਾਂ 'ਚ। ਕੁਛ ਕੁਛ ਕੁ ਕਬੂਤਰ ਬਦਾਮ ਖਾਦੇ ਹੋਏ ਵੀ ਬੈਠੇ ਆ ਬਾਈ ਇਹਨਾਂ 'ਚ। ਠੀਕ ਆ ਬਾਈ ਜੀ। ਲਓ ਜੀ, ਕਰ ਲਓ ਚੈੱਕ। ਕਬੂਤਰਾਂ ਦੀ ਕਲੀਅਰਟੀ ਦੇਖੋ, ਕਬੂਤਰ ਦੇਖੋ ਕੱਲੇ ਕੱਲੇ ਐਨ ਬੰਬ ਕਬੂਤਰ ਬਾਈ ਆਏ ਹੋਏ। ਠੀਕ ਹੈ ਜੀ। ਰੰਗ ਵੰਨ ਸਾਰਾ ਕੁਝ ਲੱਗਿਆ ਹੋਇਆ, ਤੁਸੀਂ ਤਾਂ ਸਿਰਫ ਜਾ ਕੇ ਉਡਾਉਣੇ ਨੇ ਔਰ ਬਾਜ਼ੀਆਂ ਛੱਡ ਸਕਦੇ ਹੋ ਬਾਈ। ਇਹਨਾਂ ਦੇ ਵਿੱਚ ਕੁਝ ਕਬੂਤਰਾਂ ਦੇ ਬਦਾਮ ਵੀ ਖਾਦੇ ਹੋਏ ਆ ਬਾਈ, ਜਿਹੜੇ ਆਏ ਹੋਏ ਆ ਆਪਣੇ ਕੋਲ, ਕਿਉਂਕਿ ਬਾਜ਼ੀਆਂ ਹੋ ਗਈਆਂ ਬਾਈ ਲੰਬੀਆਂ, ਇਸ ਕਰਕੇ ਪੁਰਾਣੇ ਕਬੂਤਰ ਅਗਲਾ ਆਪਾਂ ਨੂੰ ਦੇ ਜਾਂਦਾ ਤੇ ਅਗਲਾ ਨਵੇਂ ਕਬੂਤਰ ਕੱਢ ਲੈਂਦਾ ਬਾਈ। ਲਓ ਜੀ, ਸਪੈਸ਼ਲ ਸੰਡੇ ਸੇਲ, ਤਿੰਨ ਸੌ ਦਾ ਇੱਕ ਬਾਈ, ਪੰਜ ਸੌ ਦੇ ਦੋ। ਅੱਜ ਅੱਜ ਦਾ ਦਿਨ ਹੈ ਬਾਈ, ਐਤਵਾਰ ਦੇ ਦਿਨ ਕਰਕੇ। ਠੀਕ ਹੈ ਬਾਈ ਜੀ। ਲਓ ਬਾਈ ਜੀ, ਕਰੋ ਚੈੱਕ। ਕਬੂਤਰ ਚੈੱਕ ਕਰੋ ਬਾਈ ਕੱਲੇ ਕੱਲੇ। ਲਓ ਜੀ ਬਾਈ, ਕਰਾ ਦੇ ਚੈੱਕ ਤੁਹਾਨੂੰ ਕਬੂਤਰ। ਨਾਗਰਾ ਪ੍ਰੋਡਕਸ਼ਨ YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਠੀਕ ਹੈ ਬਾਈ ਜੀ। ਤੇ ਜਿਹਨੇ ਵੀ ਕਬੂਤਰ ਲੈਣੇ ਆ ਬਾਈ, ਆਪਣੇ ਨਾਲ ਕੰਟੈਕਟ ਕਰ ਸਕਦਾ। ਬਾਕੀ ਮਿਲਦੇ ਹਾਂ ਜਲਦੀ ਕੋਈ ਅਗਲੀ ਵੀਡੀਓ 'ਚ ਬਾਈ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।